ਸ਼੍ਰੀ ਅਕਾਲ ਜੀ ਮਹਾਰਾਜ, ਆਪਾਂ ਗੱਲ ਕਰਨ ਲੱਗੇ ਆ ਕਾਰ ਫੋਰਚੂਨਰ ਦੇ ਰਿਮੋਟ ਬਾਰੇ, ਠੀਕ ਹੈ ਜੀ। ਤੇ ਇਹ ਇਹਦੀ ਡੈਸ਼ਬੋਰਡ ਵਾਲੀ ਕੀ ਆ ਗਈ, ਜਿਹੜੀ ਚਾਬੀ ਉਹਦੀ ਡੈਸ਼ਬੋਰਡ ਖੁੱਲ੍ਹਦਾ, ਠੀਕ ਹੈ ਜੀ। ਤੇ ਬਾਕੀ ਆਪਾਂ ਇਹਦੇ ਸੈੱਲ ਬਾਰੇ ਗੱਲ ਕਰਨ ਲੱਗੇ ਹਾਂ ਹੁਣ। ਜਿਹੜਾ ਇਹਦੇ ਵਿੱਚ ਸੈੱਲ ਹੁੰਦਾ, ਜਿਹੜਾ ਇਹਦੇ ਵਿੱਚ ਸੈੱਲ ਹੁੰਦਾ, ਜੇ ਉਹ ਵੀਕ ਹੋ ਗਿਆ, ਠੀਕ ਹੈ ਜੀ, ਡੈਨ ਡਾਊਨ ਹੋ ਗਿਆ, ਇਹਨੇ ਖਤਮ ਹੋ ਗਿਆ ਮੇਰਾ ਵੀਰਾ, ਨਾ ਇਹਨੇ ਖੁੱਲ੍ਹਣਾ, ਠੀਕ ਹੈ ਜੀ, ਤੇ ਨਾ ਇਹਨੇ ਲੌਕ ਹੋਣਾ, ਤੇ ਬਾਕੀ ਨਾ ਹੀ ਇਹ ਡਿੱਗੀ ਖੁੱਲ੍ਹਣੀ ਹੈ। ਸਟਾਰਟ ਤੇ ਦੂਰ ਦੀ ਗੱਲ ਰਹਿ ਗਈ ਮਹਾਰਾਜ, ਸਟਾਰਟ ਤੇ ਦੂਰ ਦੀ ਗੱਲ ਰਹਿ ਗਈ ਵੀ ਸਟਾਰਟ ਹੋ ਜਾਏਗੀ ਗੱਡੀ। ਤੇ ਜਦੋਂ ਇਹਨੇ ਵੀਕ ਹੋਣਾ, ਪਰ ਇਹਦੇ ਡਿਸਪਲੇ ਮੀਟਰ ਦੇ ਉੱਤੇ ਥੋੜ੍ਹੇ ਦਿਨ ਪਹਿਲਾਂ ਵੀਕ ਦਾ ਇੰਡੀਕੇਸ਼ਨ ਆਉਣਾ ਹੈ ਵੀ ਇਹਦਾ ਤੁਹਾਡਾ ਸੈੱਲ ਇਹ ਨਾ ਰਿਮੋਟ ਦਾ ਉਹ ਖਤਮ ਹੁੰਦਾ ਪਿਆ, ਠੀਕ ਹੈ ਜੀ। ਬਾਕੀ ਆਪਾਂ ਤੇ ਇਹਦੇ ਵਿੱਚ ਆਪ ਹੀ ਖੋਲ੍ਹ ਕੇ ਪਾ ਲੈਂਦੇ ਹਾਂ, ਬਾਕੀ ਤੁਹਾਨੂੰ ਵਿਖਾਉਂਦੇ ਹਾਂ ਵੀ ਇਹ ਖੁੱਲ੍ਹਦਾ ਕਿਵੇਂ ਹੈ, ਠੀਕ ਹੈ ਜੀ। ਇਹ ਇੱਦਾਂ ਹੀ ਸਿੰਪਲ ਖੁੱਲ੍ਹ ਜਾਣਾ। ਜਿਹਨੂੰ ਮਾੜੀ ਮੋਟੀ ਨੌਲੇਜ ਹੈਗੀ ਮੇਰਾ ਭਰਾ ਉਹੀ ਖੋਲ੍ਹਿਆ ਜੇ, ਦੂਜਿਆਂ ਨੇ ਪੰਗਾ ਲਿਆ ਜੇ। ਆਹ ਖੁੱਲ੍ਹ ਗਿਆ, ਠੀਕ ਹੈ ਜੀ। ਇਹ ਇੱਦਾਂ ਇਹਨੇ ਐਵੇਂ ਹੋ ਜਾਣਾ, ਹੁਣ ਫਿੱਟ ਹੋ ਜਾਣਾ। ਤੇ ਇਹਦੇ ਵਿੱਚ ਆਉਂਦਾ ਡਿਊਰਾ ਸੈੱਲ ਸੀ ਆਰ ਵੀਹ ਬੱਤੀ ਨੰਬਰ ਆ, ਠੀਕ ਹੈ ਜੀ। ਸੈੱਲ ਦਾ ਨੰਬਰ ਹੈਗਾ ਵੀਹ ਬੱਤੀ, ਸੀ ਆਰ ਵੀਹ ਬੱਤੀ ਡਿਊਰਾ ਸੈੱਲ ਆ। ਤੇ ਇਹ ਬਾਹਲਾ ਮਹਿੰਗਾ ਸੌਦਾ ਨਹੀਂ ਹੈਗਾ, ਠੀਕ ਹੈ ਜੀ। ਇਹ ਹੈ ਸਾਰਾ ਤੀਹ ਪੈਂਤੀ ਜਾਂ ਚਾਲੀ ਰੁਪਏ ਦਾ ਹੋਣਾ। ਆਪਾਂ ਤੇ ਕਦੇ ਨਹੀਂ ਮਤਲਬ ਕਿ ਵੀ ਦੁਕਾਨ 'ਤੇ ਗਏ ਹੀ ਨਹੀਂ ਮਹਾਰਾਜ, ਆਪਾਂ ਤੇ ਆਪ ਹੀ ਬਦਲ ਲਈਦਾ, ਠੀਕ ਹੈ। ਇੱਦਾਂ ਹੀ ਇਹਨੇ ਨਿਕਲ ਜਾਣਾ, ਬਾਹਰ ਆ ਜਾਣਾ। ਆ ਬਾਹਰ ਆ ਗਿਆ ਹੁਣ, ਠੀਕ ਹੈ। ਤੇ ਆਪਣੇ ਕੋਲ ਇਹ ਚੱਲਦਾ ਤਿੰਨ ਕੁ ਮਹੀਨੇ, ਜਿਵੇਂ ਜਿੰਨਾ ਕੁ ਉਹਨੂੰ ਵਰਤਾਂਗੇ ਯਾਰ ਉਹਦੇ ਹਿਸਾਬ ਨਾਲ ਚੱਲਦਾ, ਸਿੱਧੀ ਜਿਹੀ ਗੱਲ ਹੈ, ਠੀਕ ਹੈ। ਇੱਦਾਂ ਹੀ ਇਹਨੇ ਫਿੱਟ ਹੋ ਜਾਣਾ, ਕੋਈ ਬੜਾ ਉਹ ਨਹੀਂ ਕਰਨਾ ਹੈਗਾ। ਆਹ ਫਿੱਟ ਹੋ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਫਿੱਟ ਕਰ ਲੈਂਦੇ ਹਾਂ। ਆਹ ਚਲੋ ਇਹ ਫਿੱਟ ਹੁੰਦਾ ਪਿਆ ਹੁਣ, ਇਹਨੂੰ ਇੱਧਰ ਕਰ ਦਿੰਦੇ ਹਾਂ ਫਿੱਟ ਇੱਦਾਂ। ਆਹ ਲਓ, ਆਹ ਆ ਗਿਆ। ਤੇ ਇਹ ਇੱਦਾਂ ਆਹ ਫਿੱਟ ਹੋ ਗਿਆ ਦਾ, ਠੀਕ ਹੈ ਜੀ। ਤੇ ਜਿਹੜੀ ਆਹ ਚਾਬੀ ਏ, ਆਹ ਚਾਬੀ ਆ ਗਈ। ਜੇ ਕਿਤੇ ਆਪਾਂ ਅੰਦਰ ਬਾਹਰ ਜਾਂਦੇ ਹਾਂ ਤੇ ਇਹਦੇ ਨਾਲ ਤਾਂ ਆਪਾਂ ਸੈੱਲ ਲੈ ਕੇ ਰੱਖ ਸਕਦੇ ਹਾਂ, ਕਿਉਂਕਿ ਬਾਹਰੋਂ ਦੇ ਤਕਰੀਬਨ ਮਿਲਦਾ ਨਹੀਂ ਹੈਗਾ ਮੇਰਾ ਭਰਾ, ਫਿਰ ਪਰੇਸ਼ਾਨੀ ਵਾਲੀ ਗੱਲ ਆਉਂਦੀ, ਠੀਕ ਹੈ। ਆਪਾਂ ਇਹਦੇ ਨਾਲ ਦਾ ਸੈੱਲ ਇੱਕ ਹੋਰ ਲੈ ਕੇ ਰੱਖਿਆ ਪਿਆ ਆਪਣੇ ਕੋਲ, ਐਕਸਟਰਾ ਸਪੇਅਰ ਸੈੱਲ ਲਿਆ ਹੋਇਆ, ਠੀਕ ਹੈ ਜੀ। ਆਹ ਆ ਗਿਆ ਸੀ ਆਰ ਵੀਹ ਬੱਤੀ ਨੰਬਰ ਸੈੱਲ ਆ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਜੇ ਲੱਗਦਾ ਵੀ ਆਪਾਂ ਨੂੰ ਸੈੱਲ ਇੱਕ ਹੋਰ ਨਾਲ ਰੱਖਣਾ ਚਾਹੀਦਾ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਮੇਰਾ ਭਰਾ। Thank you.